ਤਾਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਯਤਨ ਲਗਾਤਾਰ ਕੀਤੇ ਜਾ ਰਹੇ ਨੇ। ਉਸ ਤਹਿਤ ਲੁਹਾਰਾ ਇਲਾਕੇ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਉੱਪਰ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਮੈਡੀਕਲ ਦੀ ਦੁਕਾਨ ਦੇ ਉੱਪਰ ਕਾਫੀ ਲੰਮੇ ਸਮੇਂ ਤੋਂ ਮੈਡੀਕਲ ਨਸ਼ਾ ਵਿਕ ਰਿਹਾ ਸੀ। ਉਸ ਦੇ ਮਾਲਕ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ, ਪਰ ਜ਼ਮਾਨਤ ਤੇ ਬਾਹਰ ਆ ਕੇ ਫਿਰ ਮੈਡੀਕਲ ਦੇ ਨਸ਼ੇ ਦਾ ਕਾਲਾ ਕਾਰੋਬਾਰ ਸ਼ੁਰੂ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਸਖਤੀ ਦੇ ਨਾਲ ਕਾਰਵਾਈ ਕਰਦੇ ਹੋਏ ਜੇਸੀਬੀ ਬੁਲਾ ਕੇ ਬਿਲਡਿੰਗ ਦੇ ਉੱਤੇ ਕਾਰਵਾਈ ਕੀਤੀ ਗਈ।
ਹਰ 3 ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ।
ਜੀ, ਤੇ ਮੈਡਮ, ਕਾਹਤੋਂ ਇਹ ਨਸ਼ਾ ਵੇਚ ਰਿਹਾ ਸੀਗਾ?
ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ, ਕਿਉਂਕਿ ਇੱਥੋਂ ਲਗਭਗ 10-12 ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ।
ਕਿੰਨਾ ਸਮਾਂ ਹੋ ਗਿਆ? ਤੇ ਕਿੰਨੇ ਕੁ ਪਰਚੇ ਇੱਥੇ ਹੋਏ ਹੋਏ ਆ?
ਇਹਨਾਂ ਦੇ 7 ਤੋਂ 8 ਪਰਚੇ ਪਹਿਲਾਂ ਚੱਲ ਰਹੇ ਨੇ।
ਤੇ ਹੁਣ ਮੈਡਮ, ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ, ਉਹ ਲਗਾਤਾਰ ਕਿਹਾ ਜਾ ਰਿਹਾ, ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ।
ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਹਾਂ, ਜਾਂ ਤਾਂ ਸਾਡਾ ਹਲਕਾ ਛੱਡ ਜਾਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ ਪੰਜਾਬ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤਾਂ ਹੀ ਰੰਗਲਾ ਪੰਜਾਬ ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਤੇ ਮੈਡਮ, ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ ਦੋ ਨੰਬਰ ਦੀ, ਉਹ ਕਿੱਦਾਂ ਜ਼ਬਤ ਕੀਤੀ ਜਾਏਗੀ ਇਹਦੀ?
ਇਹਨਾਂ ਦੇ ਕੋਲ 12 ਕੋਠੀਆਂ ਨੇ ਤੇ ਜਿਹਦੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਉਹ ਵੀ ਇਹਨਾਂ ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਠੀਕ ਹੈ ਜੀ।
ਮੈਡੀਕਲ ਸਟੋਰ ਤੇ ਕਾਰਵਾਈ ਹੋਏਗੀ ਵੀ ਇਹਨਾਂ ਦੀ ਚੌਂਕੀਆਂ ਤੇ ਵੀ ਹੋਊਗੀ ਜੀ?
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ 'ਚ ਕਿੰਨਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ, ਆਪਣਾ ਹੋਰ ਕੰਮ ਕਾਰ ਅਪਣਾ ਲਓ।
ਤੁਹਾਡੇ ਸਾਹਮਣੇ ਆ, ਕਾਰਪੋਰੇਸ਼ਨ ਵਾਲੇ ਕਰ ਰਹੇ ਨੇ, ਇਸ ਤਾਂ ਨਾਲ ਆਏ ਆ।
ਜੀ ਜੀ ਸਰ।
ਭਾਜੀ, ਨੀਚੇ ਬਰਾਬਰ ਰੱਖਣਾ।
ਸੁਖਵਿੰਦਰ ਕਿੱਥੋਂ ਆਇਆ? ਤੇ ਅਸੀਂ ਜਿਹੜੀ
ਨੀਚੇ ਰੱਖ ਵੀਰੇ, ਨੀਚੇ ਵੀਰੇ।
ਜੀ ਸਰ।
ਕਾਰਪੋਰੇਸ਼ਨ ਦੇ ਅਧਿਕਾਰੀ ਆਏ ਨੇ, ਅਸੀਂ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਹਾਂ।
ਸਰ, ਕੈਮਰਾ ਫੇਸ।
ਜੋ ਵੀ ਵਾਇਲੇਸ਼ਨ ਹੈ, ਜਿੱਦਾਂ ਵੀ ਹੈਗਾ, ਉਹਦੇ ਬਾਰੇ ਉਹ ਦੱਸਣਗੇ।
ਭਾਜੀ, ਨੀਚਾ ਨਾ ਕਰ ਲਓ ਯਾਰ।
ਬਾਕੀ ਜਿਹੜਾ ਇਹ ਸਤਨਾਮ ਸਿੰਘ ਹੈਗਾ, ਇਹਦਾ ਨਾਮ ਸਤਨਾਮ ਸਿੰਘ ਲਵਲੀ ਹੈ। ਇਹ 6-7 ਮੁਕੱਦਮੇ ਇਹਦੇ ਖਿਲਾਫ ਹੈਗੇ ਨੇ, ਜਿਨ੍ਹਾਂ ਵਿੱਚ ਕਈ ਮੁਕੱਦਮੇ ਸਜ਼ਾ ਯਾਫਤਾ ਵੀ ਹੈਗਾ ਇਹ।
ਸਰ, ਕੈਮਰਾ ਫੇਸ।
ਤੇ ਬਾਕੀ ਕਾਰਵਾਈ ਬਾਰੇ ਜੋ ਹੈਗਾ ਉਹ ਤੁਹਾਨੂੰ ਕਰ।
ਸਰ, ਕਿੰਨੇ ਸਮੇਂ ਤੋਂ ਇਹ ਸ਼ਖਸ ਨਸ਼ਾ ਵੇਚ ਰਿਹਾ ਸੀ?
ਇਹ ਤਕਰੀਬਨ ਜਿਹੜੇ ਇਹਦੇ ਰਜਿਸਟ੍ਰੇਸ਼ਨ ਹੈਗੀ ਆ 2015-16 ਤੋਂ ਲੱਗਿਆ ਹੋਇਆ ਇਹ, ਤੇ ਹੁਣ ਤੱਕ ਤਾਂ ਇਹਦਾ ਲਗਾਤਾਰ ਚੱਲਿਆ ਆ ਰਿਹਾ।
ਸਰ, ਇਹੀ ਦੁਕਾਨ ਹੈ ਜਿੱਥੇ ਵੇਚਿਆ ਜਾ ਰਿਹਾ, ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਹੈਗੀਆਂ?
ਪਰਲੇ ਪਾਸੇ ਕਰ ਲੈ ਸਾਰੇ ਯਾਰ, ਉਹ ਪਰਲੇ ਪਾਸੇ ਕਰ ਲੈ ਸਾਰੇ ਯਾਰ।
ਇਹਦੇ ਬਾਰੇ ਬਿਲਕੁਲ ਜੋ ਵੀ ਏਰੀਆ ਹੈਗਾ ਇਹ ਇਹਦਾ ਨਾਮ ਚੱਲਦਾ, ਬਿਲਕੁਲ ਤੁਹਾਨੂੰ ਪਤਾ ਹੀ ਹੈ ਸਾਰਾ। ਤੇ ਉਹ ਕਾਰਵਾਈ ਹੋ ਰਹੀ ਹੈ ਤੇ ਅੱਗੋਂ ਵੀ ਇਹ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ ਇਵੇਂ ਜਾਰੀ ਰਹੂਗਾ।
ਕਾਰਵਾਈ ਸਰ ਇੱਥੇ ਕੀਤੀ ਜਾਊਗੀ ਕਿ ਕਿਤੇ ਵੀ ਕੀਤੀ ਜਾਊਗੀ ਇਹਨਾਂ ਦੀ?
ਤੇ ਸਰ, ਦੇਖੀ ਜਾ
ਉਹ ਦੇਖਦੇ ਆ, ਅੱਗੇ ਦੇਖਦੇ ਆ ਕਾਰਪੋਰੇਸ਼ਨ।
ਸਰ, ਕੈਮਰਾ ਫੇਸ। ਸਰ, ਕਿੰਨੇ ਕੁ ਮੈਡੀਕਲ ਸਰ ਨਸ਼ਾ ਵੇਚਦੇ ਨੇ ਉਰੇ, ਕਿੰਨੇ ਕੁ ਉਹਨਾਂ
ਇਹ 2015 ਤੋਂ 14-15 ਤੋਂ ਲੱਗਿਆ ਹੋਇਆ, 16 ਤੋਂ।
ਸਰ, ਹੋਰ ਕਿੰਨੇ ਮੈਡੀਕਲ ਵੇਚਦੇ ਆ?
ਹੋਰ ਕਾਫੀ ਹੈਗੇ ਨੇ, ਜਿਵੇਂ ਜਿਵੇਂ ਆਊਗਾ ਤੁਹਾਡੇ ਸਾਹਮਣੇ ਆਉਂਦਾ ਜਾਏਗਾ।
ਸਰ, ਇੱਕ ਸੋਨੀ ਨਾਂ ਦਾ ਮੈਡੀਕਲ ਸਟੋਰ ਹੈਗਾ, ਹੁਣ ਵੀ ਨਸ਼ਾ ਵੇਚ ਰਿਹਾ ਹੁਣ ਸਰੇਆਮ ਸਰ ਉਹ।
ਉਹਦੇ ਬਾਰੇ ਵੀ ਦੇਖ ਲਾਂਗੇ ਸਰ,
ਅੱਛਾ ਜੀ।
ਇਹ ਸਾਰੇ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਹੁਣ?
ਉਹਦੇ ਬਾਰੇ ਮੈਂ ਹਾਲੇ ਕੋਈ। ਬਿਲਕੁਲ ਜੀ, ਜੋ ਵਾਇਲੇਸ਼ਨ ਹੈਗੀ ਆ ਉਹਨੂੰ ਸਾਰੇ ਡਿਮੋਲਿਸ਼ ਕਰਾਂਗੇ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.